ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀਨੀਅਸ ਕ੍ਰਾਈਮ ਦੇ ਔਰ ਕੇਸ ਡਿਟੈਕਟ ਕੀਤੇ ਆ ਔਰ ਬਹੁਤ ਸਾਰੇ ਜਿਹੜੇ ਨੋਟੋਰੀਅਸ ਕ੍ਰਿਮੀਨਲਸ ਨੇ, ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਬਰਾਮਦਗੀਆਂ ਹੋਈਆਂ, ਚਾਹੇ ਉਹ ਆਰਮਜ਼ ਐਕਟ ਦੇ ਵਿੱਚ ਹੈ, ਚਾਹੇ ਉਹ ਗੱਡੀਆਂ ਨੇ ਜਾਂ ਅ, ਕੋਈ ਖੋਈ ਹੋਈ ਸਮੱਗਰੀ ਹੈ। ਉਹਦੇ ਚ ਜਿਹੜਾ ਇਹ ਕੇਸ ਹੋਇਆ, ਇਹਦੇ 'ਚ ਸੱਤ ਤਰੀਕ ਨੂੰ ਇੱਕ ਕੀਆ ਸੋਨੇਟ ਕਾਰ ਜਿਹੜੀ ਸਾਢੇ ਨੌ ਵਜੇ ਸਨੈਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ, ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟ ਨੂੰ ਡਿਵੈਲਪ ਕੀਤਾ ਗਿਆ। ਸਾਡੀ ਟੀਮ, ਜਿਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਅ, ਹਰਪਾਲ ਸਾਡੇ ਡੀਸੀਪੀ ਟੂ, ਰਿਸ਼ਭ ਭੋਲਾ ਜੀ ਸਾਡੇ ਏਸੀਪੀ ਨਾਰਥ ਔਰ ਰੋਬਿਨ ਹੰਸ ਜਿਹੜੇ ਇੰਸਪੈਕਟਰ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਤੋਂ ਕੱਲ ਜਦੋਂ ਸ਼ਾਮ ਦੇ ਟਾਈਮ ਤੇ ਇਹ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ, ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ। ਰੋਬਿਨ ਹੰਸ ਇੱਕ ਸਾਈਡ ਤੇ ਹੋ ਗਏ, ਲਖਵਿੰਦਰ ਕੁਮਾਰ ਏਐਸਆਈ ਦੂਸਰੀ ਸਾਈਡ ਤੇ ਹੋ ਗਏ। ਤੇ ਜਦੋਂ ਇਸ ਏਰੀਏ 'ਚ ਇੱਥੇ ਆਏ, ਜਿੱਥੇ ਆਪਾਂ ਮੌਕੇ ਤੇ ਉੱਤੇ ਖੜੇ ਆ, ਤਾਂ ਉਹ ਗੱਡੀ ਵਾਲਿਆਂ ਨੇ ਅਹ, ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ। ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰ ਹਵਾ 'ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ ਨੌਂ ਐਮਐਮ ਦੇ ਵਿੱਚੋਂ। ਸੋ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ, ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਉਹ ਪੈਸੇਂਜਰ ਸੀ, ਉਹਨੇ ਉੱਥੋਂ ਉਤਰ ਕੇ ਫਿਰ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮਿਸ ਹੋਇਆ। ਤੇ ਉਸ ਤੋਂ ਬਾਅਦ ਲਖਵਿੰਦਰ ਅਹ, ਜਿਹੜਾ ਏਐਸਆਈ ਹੈ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜਦੋਂ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ, ਜਿਹਦੇ ਨਾਲ ਉਹ ਇੰਜਰ ਹੋਇਆ। ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹ, ਇਹਦੀ ਪਹਿਚਾਣ ਹੋਈ ਹੈ ਕਮਲਪ੍ਰੀਤ ਸਿੰਘ ਸਨ of Sarwan Singh, ਰੂਪ ਐਵਨਿਊ, ਨੌਸ਼ਹਿਰਾ ਖੁਰਦ। ਇਹ ਜੇ ਇਹਦਾ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ ਜਿਹੜੇ ਆ ਗਿਆਰਾਂ ਮੁਕੱਦਮੇ ਦਰਜ ਹੈ, ਜਿਸ ਚ ਡਕੈਤੀ, ਰੋਬਰੀ ਔਰ ਅ, ਪਿਸਤੌਲ ਦੀ ਨੋਕ ਦੇ ਉੱਤੇ ਸਨੈਚਿੰਗ। ਔਰ ਇਹ ਵੱਖ-ਵੱਖ ਜਿਹੜੇ ਨਾਲ ਦੇ ਦੋ ਬੰਦੇ ਦੂਜੇ ਨੇ, ਗੁਰਭੇਜ ਸਿੰਘ ਏਲੀਅਸ ਭੇਜਾ, ਇਹ ਤਰਨਤਾਰਨ ਦੇ ਰਹਿਣ ਵਾਲੇ ਦੋਨੋਂ, ਇਹਦੇ ਖਿਲਾਫ ਵੀ ਪੰਜ ਕ੍ਰਿਮੀਨਲ ਕੇਸ ਦਰਜ ਨੇ। ਵਸੰਤ ਸਿੰਘ, ਇਹ ਵੀ ਜਿਹੜਾ ਹੈਗਾ ਤਰਨਤਾਰਨ ਡਿਸਟ੍ਰਿਕਟ ਦਾ ਰਹਿਣ ਵਾਲਾ, ਇਹਦੇ ਖਿਲਾਫ ਛੇ ਮੁਕੱਦਮੇ ਪੁਰਾਣੇ ਦਰਜ ਨੇ ਔਰ ਸਾਰੇ ਹੀਨੀਅਸ ਕ੍ਰਾਈਮ ਜਾਂ ਸੈਂਸੇਸ਼ਨਲ ਕ੍ਰਾਈਮ, ਜਿਹੜਾ ਕਿ snatching with on gun point. ਤੋਂ ਜਿਹੜੀ ਇਹਨਾਂ ਦਾ ਏਰੀਆ ਆਫ ਆਪਰੇਸ਼ਨ ਸੀ, ਬਟਾਲਾ ਤੋਂ ਲੈ ਕੇ ਅੰਮ੍ਰਿਤਸਰ, ਅੰਮ੍ਰਿਤਸਰ rural, even Jalandhar and ਜ਼ੀਰਾ, ਫਿਰੋਜ਼ਪੁਰ, ਔਰ ਇਹ ਸਾਰੇ ਏਰੀਏ ਤਰਨਤਾਰਨ ਦੇ ਵਿੱਚ ਔਰ ਪਿੱਛੇ ਮੋਗੇ ਦੇ ਵਿੱਚ ਵੀ ਗੇੜਾ ਗੂੜਾ ਇਹਨਾਂ ਦਾ ਲਾ ਕੇ ਆਏ। ਜਦੋਂ ਅਸੀਂ ਪਰਸਿਊ ਕਰ ਰਹੇ ਸੀ, ਇਨਫੋਰਮੇਸ਼ਨ ਮਿਲੀ ਸੀਗੀ।
ਮੇਨ ਗੱਲ ਇਹ ਸੀ ਕਿ ਜਦੋਂ ਇਹ ਕਾਰ ਖੋਹ ਕੇ ਇਹਨਾਂ ਨੇ ਜਲੰਧਰ ਅੱਠ ਨੰਬਰ ਡਿਵੀਜ਼ਨ ਦੇ ਵਿੱਚ ਇੱਕ ਮੈਡੀਕਲ ਦੀ ਦੁਕਾਨ ਤੇ ਗਏ, ਉੱਥੇ ਇਹਨਾਂ ਨੇ ਪਿਸਤੌਲ ਦੀ ਨੋਕ ਦੇ ਉੱਤੇ ਸੱਤਰ ਹਜ਼ਾਰ ਰੁਪਏ ਦੇ ਕਰੀਬ ਕੈਸ਼ ਉੱਥੋਂ ਲੁੱਟਿਆ ਤੇ ਸਾਰੇ ਉਹਦੇ ਸੋਨੇ ਦਾ ਜਿੰਨੇ ਵੀ ਚੀਜ਼ਾਂ ਪਾਈਆਂ ਸੀ, ਮੁੰਦਰੀ ਵਗੈਰਾ ਹੋਰ ਚੀਜ਼ਾਂ, ਉਹ ਲੁੱਟ ਲਈਆਂ ਸੀਗੀਆਂ।